you're to have them the top of the ਅਸੋ ਹੈ ਜੇ ਜਲੰਧਰ ਤੋਂ ਆਲੂਪਰ ਕਿਹਾ ਰਹੀ ਸੀ ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਜੀ ਹਾਂਜੀ ਗੱਡੀ ਵਾਲ ਨੇ ਸਾਈਡ ਦੱਬੀ ਗੱਡੀ ਥੱਲੇ ਡੇਪੀ ਹੋਲ ਕੇ ਤੇ ਰਸਤਾ ਨਹੀਂ ਹੈਗਾ ਗੱਡੇ ਨੂੰ ਗੱਡੀ ਕੰਟਰੋਲ ਨਹੀਂ ਹੋਈ ਗੱਡੀ ਥੱਲੇ ਡੇਪੀ ਇੱਥੋਂ ਕਿ ਨਹੀਂ ਉਹਦੇ ਪਾਸੇ ਪੁਲ ਤੋਂ ਥੱਲੇ ਡੇਪੀ ਪਾਸੇ ਤੇ ਵਜੀ ਥੱਲੇ ਵਜੀ ਹਾਂਜੀ ਥੱਲੇ ਵਜ ਕੇ ਉਦੋਂ ਹੀ ਮੱਚ ਪਈ ਅੱਗ ਲੱਗੀ ਸੀ ਹਾਂਜੀ ਉਦੋਂ ਹੀ ਅੱਗ ਲੱਗੀ ਤੇ ਕਿੰਨੇ ਜੀ ਨਹੀਂ ਸੀ ਗੱਡੀ ਅਸੀਂ ਦੋ ਜਣੇ ਹਾਂਜੀ ਇਹਨਾਂ ਸੌਫਟਵੇਅਰ ਲਈ ਸੌਟ 22 ਦੇ ਜ਼ਿਆਦਾ ਲੱਗੇ ਮੇਰੇ ਦਾ ਚਲੋ ਚਰੀਟਾ ਚੂਟੇ ਲੱਗੀਆਂ ਜ਼ਿਆਦੀ ਤੇ ਮੌਕੇ ਤੇ ਆ ਗਈ ਸੀ ਇੱਥੇ ਵੀ ਹਾਂਜੀ ਮੌਕੇ ਤੇ ਆ ਤਾਂ ਗਿਆ ਸੀ ਪਰ ਅਸੀਂ ਆਪੇ ਨਿਕਲ ਕੱਢਿਆ ਕਿਸੇ ਨੇ ਵੀ ਆਨ ਹਾਂਜੀ ਪਚਾਰੇ ਕਿੰਨਾ 600 ਕਿੰਨੀ ਕਿਲ ਗਈ 60 ਤਾਂ ਵਾਵਾ ਲੱਗੀ ਵਾਹ ਇੱਥੇ ਪਤਾ ਪਤਾ ਨਹੀਂ ਲੱਗਾ ਬਸ ਸਕੈਨ ਸਕੂ ਕਰਾਵਾਂਗੇ ਫਿਰ ਜ਼ਿਆਦਾ ਪਤਾ ਲੱਗੂ ਸਿਰ ਦੀ ਸੱਤ ਦਾਨੂ ਇੱਕ ਗੱਡੀ ਦਾ ਨਕਸਾ ਗੱਡੀ ਦਾ ਮੱਚ ਗਈ ਖਤਮ ਹੋ ਗਈ ਸਾਰੀ ਸਾਰੀ ਡੈਮੇਜ ਹੋ ਗਈ ਕਿਉਂਕਿ ਨਾਲ ਛੋਟ ਵੀ ਟਕਰਾਇਆ ਕੁਝ ਹਾਂਜੀ ਇੱਕ ਟਰੈਕਟਰ ਹੀ ਗਿਆ ਜੀ ਟਰੈਕਟਰ ਠੀਕ ਹੈ ਹਾਂਜੀ ਟਰੈਕਟਰ ਆ ਠੀਕ ਹੈ ਤਾਂ ਵਜ੍ਹਾ ਕਿਰੀ ਹਾਸੇ ਵਜ੍ਹਾ ਇਹ ਕਾਰ ਵਾਲੇ ਦੀ ਉਹਨੇ ਸਾਈਡ ਦੱਬੀ ਫਿਰ ਅਸੀਂ ਆਨ ਕੀਤੀ ਗੱਡੀ ਫਿਰ ਪਤਾ ਹੀ ਨਹੀਂ ਲੱਗਾ ਤੁਹਾਨੂੰ ਨੇਰ ਆ ਗਿਆ ਅੱਖਾਂ ਕੇ ਉਹ ਪਤਾ ਨਹੀਂ ਚੱਲਿਆ ਕੀ ਹੋ ਗਿਆ ਗੱਡੀ ਚੀ ਆਲੂ ਭਰੀ ਹਾਂਜੀ ਆਲੂ ਭਰੀ ਮੇਰਾ ਚਾਚਾ ਜੀ ਬੇਟਾ ਆਈ ਰਪਿੰਦਰ ਸਿੰਘ ਤੇ 5 ਵਜੇ ਸਵੇਰੇ ਤੁਰੇ ਨੇ ਜਿਹੜੀ ਲੈ ਕੇ ਜੀ ਛਾਪਰ ਤੋਂ ਆਵਣੇ ਖੰਨੇ ਨੂੰ ਆ ਰਹੇ ਸੀਗੇ ਤੇ ਟਰਾਲੇ ਨੇ ਟੱਕਰ ਮਾਰੀ ਪਿੱਛੋਂ ਜੀ ਤੇ ਟਰੈਕਟਰ ਘੁੰਮ ਕੇ ਟਰਾਲੀ ਥੱਲੇ ਆ ਗਿਆ ਜੀ ਇਹਦੇ ਟਰਾਲੇ 'ਚ ਸੀਗੇ ਆਲੂ ਲੱਦੇ ਹੋਏ ਕਿੱਥੇ ਚੱਲਦਾ ਜੂ ਉੱਪਰ ਹਾਈਵੇ ਤੇ ਹਾਂਜੀ ਹਾਈਵੇ ਤੇ ਜਾ ਰਹੇ ਸੀਗੇ ਹਾਂਜੀ ਪੁਲਤੇ ਉੱਤੇ ਪੁਲ ਤੋਂ ਥੱਲੇ ਗਿਰਿਆ ਹਾਂਜੀ ਅੱਛਾ ਜੀ ਕਿੰਨਾ ਕ ਨੁਕਸਾਨ ਨੁਕਸਾਨ ਆ ਸਾਰਾ ਟਰੈਕਟਰ ਹੀ ਖਤਮ ਟਰਾਲੀ ਵਿੱਚ ਜਿਰੀ ਸੀਗੀ ਤੇ ਕੋਈ ਅੱਗ ਕੋ ਕੁਝ ਨਹੀਂ ਤੇ ਕਹਾਂ ਜੀ ਟਰਾਲੀ ਨੂੰ ਅੱਗ ਲੱਗ ਗਈ ਹੈਗੀ ਅੱਛਾ ਹਾਂ ਜੀ ਕੋਈ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਤਾਂ ਇਹ ਸਾਡੇ ਸਾਹਮਣੇ ਹੀ ਹੈ ਸਾਰਾ ਨਵਾਂ ਟਰੈਕਟਰ ਸੀਗਾ ਜੀ ਤੇ ਬ੍ਰਦਰ ਹੁਣ ਉੱਥੇ ਹਸਪੀਟਲ ਆ ਅਪੋਲੋ ਚ ਹੈ ਲੁਧਿਆਣੇ ਜਿਆਦਾ ਸੱਟਾਂ ਨੇ ਕਿੰਨੀਆਂ ਲੱਗੀਆਂ ਹਾਂ ਜੀ ਜਿਆਦਾ ਨਹੀਂ ਜੀ ਤੇ ਜਿਹੜਾ ਉਹ ਗੱਡੀ ਵਾਲੇ ਹੈਗੇ ਉਹਨਾਂ ਦੇ ਵੀ ਨਹੀਂ ਨਹੀਂ ਉਹਨਾਂ ਦਾ ਨਹੀਂ ਪਤਾ ਜੀ ਕਿੱਥੇ ਨੇ ਸੰਤਾ ਜੀ ਆ ਪਤਾ ਲੱਗਿਆ ਅਸੀਂ ਹੁਣੇ ਪਹੁੰਚਿਆ ਜੀ ਤੇ ਬ੍ਰਦਰ ਹੁਣ ਹੀ ਪਹਿਲਾਂ ਆ ਗਏ ਸੀਗੇ ਮਰੇ ਅੱਛਾ ਜੀ ਹਾਂ ਜੀ ਕਿੰਨੇ ਕੁ ਵੇਲੇ ਦਾ ਖਾਸ ਹੈਗਾ ਜੀ ਇਹ ਕਿ ਤਕਰੀਬਨ 5:30 ਵਜੇ ਦਾ ਹੀ 5 ਵਜੇ ਘਰੋਂ ਤੁਰੇ ਸੀਗੇ ਅੱਧੇ ਘੰਟੇ ਜਾ ਕੇ ਸੀਗੇ ਉਰੇ ਕੀ ਆਕੂਕ ਵੀ ਲੱਗੀ ਸੀ ਹਾਂਜੀ ਟਰਾਲੇ ਨੂੰ ਦਸ ਰਹੇ ਨੇ ਜੀ ਇਸ ਵੇਲੇ ਟਰਾਲੀ ਆ ਰਹੀ ਸੀ ਜਿਰੀ ਲੈ ਕੇ ਪਿੱਛੋਂ ਟਰਾਲੇ ਨੇ ਟੱਕਰ ਮਾਰ ਦਿੱਤੀ ਕਿ ਉੱਪਰ ਵੇ ਜੀ ਉੱਪਰ ਉੱਪਰ ਜੀ ਜਿੱਟ ਜਿਰੀ ਲੋੜ ਦੇ ਉੱਪਰ ਤੇ ਫਿਰ ਪੁਲ ਤੋਂ ਥੱਲੇ ਗਿਰਿਆ ਥੱਲੇ ਗਿਰਿਆ ਠੀਕ ਹੈ ਨਾ ਤੇ ਕਿੰਨਾ ਕਿ ਨੁਕਸਾਨ ਹੋਇਆ ਹੈਗਾ ਜੀ ਬਸ ਸਾਰੇ ਇਹ ਟਰੈਕਟਰ ਵੀ ਫਟ ਗਿਆ ਤੇ ਟਰਾਲਾ ਵੀ ਨੁਕਸਾਨ ਹੋ ਗਿਆ ਅੱਗ ਲੱਗ ਗਈ ਟਰਾਲੇ ਨੂੰ ਵੀ ਅੱਗ ਲੱਗ ਗਈ ਕੋਈ ਜਾਨੀਵਾਲੀ ਨੇ ਨਾ ਜਾਨੀਵਾਲੀ ਨੁਕਸਾਨ ਨਹੀਂ ਹੋਇਆ ਹਲੇ ਬੋਲੋ ਦਾਖਲੇ ਨਾ ਤਾਂ ਅੱਛਾ ਹਾਂ ਬੋਲੋ ਭੇਜਦੇ ਟਰੈਕਟਰ ਵਾਲੇ ਤਾਂ ਜਿਹੜਾ ਗੱਡੀ ਵਾਲੇ ਸੀ ਗੱਡੀ ਵਾਲੇ ਵੀ ਸਿਵਲ ਹਸਪੀਟਲ ਨੇ ਇਹ ਕਿਸੇ ਨੂੰ ਆਗੂ ਕਿਦੇ ਵਿੱਚ ਕੋਈ ਚੁੜ ਗਿਆ ਨਾ ਨਾ ਕੁਛ ਨਹੀਂ ਬਚਾਓ ਗਿਆ ਇਹ ਕਿਵੇਂ ਹਾਦਸਾ ਵਾਪਰਿਆ ਪਤਾ ਲੱਗਿਆ ਵਾਜੀ ਬਸ ਟਰਾਲੇ ਨੂੰ ਆਖਾ ਕੋ ਲੱਗੀ ਉਹਨੇ ਪਿੱਛੇ ਮਾਰੀ ਟੱਕਰ ਉਹਨੇ ਟਰਾਲੇ ਅੱਛਾ ਜੀ ਹਾਂ ਟਰਾਲੀ ਨੂੰ ਟੱਕਰ ਮਾਰੀ ਤੇ ਟਰਾਲੀ ਆ ਘੁੰਮ ਗਿਆ ਹੈ ਟਾ ਗਈ ਕਰ ਲਗਾ ਦਾਂਗੇ ਇਹਦਾ ਇਹ ਦੋਨੋਂ ਪੁਲ ਦੇ ਉੱਪਰੋਂ ਗਿਰੇ ਪੁਲ ਦੇ ਉੱਪਰੋਂ ਗਿਰੇ ਬਸ ਇਹ ਟਰਾਲੀ ਤੁਹਾਡੀ ਪੀ ਹੈ ਜੀ ਇੱਕ ਜੀਮੀਨਾਰ ਦੀ ਜਿਰੀ ਲੱਗੇ ਆ ਰਹੀ ਸੀ ਅੱਛਾ ਜੀ ਆ ਸ਼ਾਹਪੁਰ ਤੋਂ ਅੱਛਾ ਜੀ ਹਾਂ ਜੀ ਤੇ ਤੁਸੀਂ ਇੱਥੇ ਜੀ ਅਸੀਂ ਆੜਤੀ ਹੈ ਜੀ ਅੱਛਾ ਜੀ ਹਾਂ ਮਢੀ ਕੀ ਲੱਗਦਾ ਕਿ ਜਿਹੜਾ ਇਹ ਹਾਸਾ ਵਾਪਰਿਆ ਕੀ ਕਰਨ ਹੋ ਸਕਦਾ ਇੱਥੇ ਕੀ ਕਰਨ ਬਸੇ ਡਰਾਈਵਰ ਦੀ ਅੰਗਲੀ ਹੈ ਠੀਕ ਹੈ ਜੀ ਹਾਂ ਡਰਾਈਵਰ ਨੂੰ ਨੂੰ ਉੱਗਾ ਹੀ ਹੋਣੀ ਜਾਂਦਾ ਸੀ ਬੱਜੇ ਵਿੱਚ ਪਿੱਛੇ ਮਾਰਿਆ ਜਿਹੜਾ ਟਰਾਲੀ ਕਿੰਨਾ ਕਿ ਨੁਕਸਾਨ ਹੋਇਆ ਇੱਥੇ ਸਾਰੇ ਟਰੈਕਟਰ ਫਟ ਗਏ ਸਭ ਕੁਝ ਟਰਾਲੀ ਬੇ ਕਰਤਾ ਕੰਮ ਹੋ ਗਿਆ ਕੀ ਇਹ ਨਾ ਸਰ ਮਤਲਬ ਜਿਹੜਾ ਐਕਸੀਡੈਂਟ ਹੈ ਇੱਕ ਟਰਾਲਾ ਜਿਹੜਾ ਸੀਗਾ ਆਟੂਆਂ ਦਾ ਭਰਿਆ ਹੋਇਆ ਇੱਕ ਟਰੈਕਟਰ ਸੀ ਉਹਦੇ ਵਿੱਚ ਟਰਾਲੀ ਪਿੱਛੇ ਲੋਡ ਸੀਗੀ ਜੀਰੀ ਦੀ ਭਰੀ ਹੋਈ ਸੀਗੀ ਉਹ ਆਪਸ ਵਿੱਚ ਹੀ ਟਕਰਾਉਂਦੇ ਆ ਮਤਲਬ ਜਿਹੜੀ ਕਾਰ ਆ ਕੋਈ ਜਾ ਰਹੀ ਸੀ ਅੱਗੇ ਉਹਨੂੰ ਬਚਾਉਣ ਦੇ ਚੱਕਰ ਤੇ ਜਿਹੜਾ ਟਰਾਲਾ ਸੀ ਵੱਡਾ ਉਹਨੇ ਮਤਲਬ ਕੱਟਕੁੱਟ ਮਾਰਿਆ ਉਹਦੇ ਕਰਕੇ ਮਤਲਬ ਇਹਦਾ ਟਰੈਕਟਰ ਦਾ ਬੈਲੈਂਸ ਖਿਲ ਗਿਆ ਬੈਲੈਂਸ ਵਿਗੜਨ ਦੇ ਕਾਰਨ ਮਤਲਬ ਜਿਹੜਾ ਇਹ ਆਪਣਾ ਟਰਾਲਾ ਤੇ ਟਰੈਕਟਰ ਦੋਨੋਂ ਇਹ ਪੁਲ ਤੋਂ نیچے ਗਰੇ ਆ ਜਦੋਂ نیچے ਗਿਰਦੇ ਇਹਨਾਂ ਦਾ ਮਤਲਬ ਡੀਜ਼ਲ ਵਗੈਰਾ ਮਤਲਬ ਲੀਕ ਹੋ ਕੇ ਇਹਦੇ ਟਾਇਰਾਂ ਨੂੰ ਅੱਗ ਲੱਗਦੀ ਆ ਫਿਰ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭਲਾ ਕੇ ਫਿਰ ਅਸੀਂ ਉਹਨੂੰ ਮਤਲਬ ਪਹੁੰਚ ਕੇ ਉੱਥੇ ਮਤਲਬ ਅੱਗ ਬੁਝਾਈ ਆ ਮਤਲਬ ਕੰਟਰੋਲ ਕੀਤਾ ਤੇ ਜਿਹੜੇ ਉਹ ਬੰਦੇ ਸੀਗੇ ਉਹ ਟ੍ਰੈਕਟਰ ਵਾਲਾ ਤੇ ਦੋ ਮਤਲਬ ਟਰੱਕ ਵਾਲੇ ਸੀਗੇ ਉਹ जख्मी ਸੀਗੇ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਤੇ ਜਾਣੇ ਨੁਕਸਾਨ ਤੇ ਜਾਣੇ ਨੁਕਸਾਨ ਨਹੀਂ ਹੋਇਆ ਬੰਦੇ ਬਚ ਗਏ ਸਾਰੇ ਸਿੱਨੋਂ ਹੀ ਬਚ ਗਏ